ਪਿੰਡ ਸੋਨਾ ਪਿੰਡ ਸੋਨਾ ਬੇਟੀ ਗੁਰਦੀਪ ਕੌਰ ਦਾ ਵਿਆਹ ਨਵਾਂ ਸ਼ਹਿਰ ਗੜ੍ਹਸ਼ੰਕਰ ਰੋਡ ਤੇ ਇੱਕ ਪੈਲਸ ਵਿੱਚ ਸੀ ਤੇ ਖੁਸ਼ੀ ਦਾ ਮਾਹੌਲ ਚਿੰਤਾ ਵਿੱਚ ਉਸ ਵਕਤ ਬਦਲ ਗਿਆ ਕਿ ਇਹ ਆਖਰ ਹੋਇਆ ਕੀ। ਕਿਹਾ ਜਾ ਰਿਹਾ ਹੈ ਕਿ ਤਿੰਨ ਔਰਤਾਂ ਜਿਨ੍ਹਾਂ ਨੇ ਬਹੁਤ ਹੀ ਸੋਹਣੇ ਸੋਹਣੇ ਕੱਪੜੇ ਪਾਏ ਹੋਏ ਸਨ, ਇੰਜ ਲੱਗ ਰਿਹਾ ਸੀ ਕਿ ਉਹ ਵਿਆਹ ਦੇ ਵਿੱਚ ਹੀ ਕਿਸੇ ਨਾ ਕਿਸੇ ਕੋਈ ਰਿਸ਼ਤੇਦਾਰੀ ਵੱਲੋਂ ਆਈਆਂ ਹੋਣਗੀਆਂ। ਤੇ ਇਹ ਤਾਂ ਹੁਣ ਇਕੱਲੇ ਇਕੱਲੇ ਨੂੰ ਪੁੱਛ ਨਹੀਂ ਸਕਦੇ ਕਿ ਲੜਕੀ ਵਾਲਿਆਂ ਵੱਲੋਂ ਕੌਣ ਆ, ਲੜਕੇ ਵਾਲਿਆਂ ਵੱਲੋਂ ਕੌਣ ਆ। ਪਰ ਤਿੰਨ ਚੋਰ ਔਰਤਾਂ ਜਿਨ੍ਹਾਂ ਨੇ ਬੇਹੱਦ ਹੀ ਵਧੀਆ ਕੱਪੜੇ ਪਾਏ ਹੋਏ ਸੀ, ਮਤਲਬ ਕਹਿਣ ਦਾ ਹੈਗਾ ਕਿ ਇੰਜ ਲੱਗ ਰਿਹਾ ਸੀ ਕਿ ਉਹ ਲੜਕੀ ਵਾਲਿਆਂ ਵੱਲੋਂ ਆ ਜਾਂ ਲੜਕੇ ਵਾਲਿਆਂ ਵੱਲੋਂ ਆ, ਕਿਉਂਕਿ ਇਕੱਲੇ ਇਕੱਲੇ ਨੂੰ ਤਾਂ ਪੁੱਛ ਨਹੀਂ ਸਕਦੇ, ਜਿਸ ਤਰ੍ਹਾਂ ਮੈਂ ਪਹਿਲਾਂ ਕਹਿ ਚੁੱਕਾ ਆ। ਪਹਿਲਾਂ ਹੀ ਸਕੀਮ ਬਣਾ ਕੇ ਆਈਆਂ ਸੀ ਕਿ ਚੋਰੀ ਕਰਨੀ ਹੀ ਕਰਨੀ ਹੈ। ਸਕਰੀਨ ਤੇ ਤੁਸੀਂ ਜਿਹੜੀ ਵੀਡੀਓ ਦੇਖ ਰਹੇ ਆ, ਜਦੋਂ ਸਗਨ ਵਿਹਾਰ ਕਰਨਾ ਸੀ ਤਾਂ ਉਹ ਉਸ ਵਕਤ ਹੈਰਾਨ ਹੋ ਗਏ, ਕਿਉਂਕਿ ਉਸ ਵਕਤ ਉਹ ਕਿੱਟੀ ਸੈੱਟ ਜਿਹੜਾ ਸੀਗਾ, ਜਿਹੜਾ ਕਿੱਟੀ ਸੈੱਟ ਸੀ ਜਿਸ ਵਿੱਚ ਕਾਂਟੇ, ਮੁੰਦਰੀ, ਚੈਨੀ, ਮਤਲਬ ਪੂਰਾ ਸੋਨੇ ਦਾ ਸੈੱਟ, ਜਿਸ ਦੀ ਕੀਮਤ ਜੋ ਉਹਨਾਂ ਨੇ ਦੱਸਿਆ ਕਰੀਬ ਢਾਈ ਕੁ ਲੱਖ ਰੁਪਏ ਦੱਸੀ ਜਾ ਰਹੀ ਆ। ਤਿੰਨ ਚੋਰ ਔਰਤਾਂ ਨੇ ਕੋਈ ਤਿੱਖੀ ਚੀਜ਼ ਪਰਸ ਤੇ ਮਾਰੀ ਤੇ ਸੋਨਾ ਚੋਰੀ ਕਰਕੇ ਫਰਾਰ ਹੋ ਜਾਂਦੀਆਂ ਹਨ। ਪੁਲਿਸ ਨੂੰ ਰਿਪੋਰਟ ਇਸ ਸੰਬੰਧੀ ਕਰ ਦਿੱਤੀ ਗਈ ਹੈ। ਪਰ ਹੈਰਾਨੀ ਦੀ ਗੱਲ ਇਹ ਆ, ਤੁਸੀਂ ਸੋਚੋ ਕਿ ਇਹਨਾਂ ਨੂੰ ਕੋਈ ਡਰ ਭੈ ਨਹੀਂ ਹੁੰਦਾ ਕਿ ਭਾਈ ਕੈਮਰੇ ਚੱਲ ਰਹੇ ਆ, ਅਸੀਂ ਕੈਮਰਿਆਂ ਦੇ ਵਿੱਚ ਕੈਦ ਹੋ ਜਾਵਾਂਗੇ। ਪਰ ਨਹੀਂ, ਬਿਲਕੁਲ ਨਾ ਕੋਈ ਇਹਨਾਂ ਨੇ ਮੂੰਹ ਢੱਕੇ ਹੋਏ ਆ ਔਰ ਇਹਨਾਂ ਨੇ ਕਿਉਂਕਿ ਚੋਰੀ ਕਰਨੀ ਹੀ ਕਰਨੀ ਹੈ। ਇਹ ਇਹ ਨਹੀਂ ਸੋਚਦੇ ਕਿ ਆਖਰ ਲੜਕੀ ਵਾਲੇ ਜਾਂ ਜਿਨ੍ਹਾਂ ਨੇ ਵੀ ਕੋਈ ਉੱਥੇ ਸ਼ਗਨ ਵਜੋਂ ਦੇਣਾ ਹੁੰਦਾ ਆ, ਉਹਨਾਂ ਦੇ ਖੂਨ ਪਸੀਨੇ ਦੀ ਜਿਹੜੀ ਕਮਾਈ ਹੁੰਦੀ ਹੈਗੀ ਆ, ਉਹ ਦੇਖੋ ਵਿਆਹ ਵਿੱਚ ਖੁਸ਼ੀ ਦਾ ਮਾਹੌਲ ਹੁੰਦਾ ਆ, ਪਰ ਇਹਨਾਂ ਚੋਰਾਂ ਨੂੰ ਕੀ, ਇਹਨੇ ਤਾਂ ਬਿਲਕੁਲ ਨਹੀਂ ਸੋਚਣਾ। ਇਹਨਾਂ ਵੱਲੋਂ ਖੁਸ਼ੀ ਹੋਵੇ, ਕਈ ਵਾਰ ਤਾਂ ਅਸੀਂ ਕੋਈ ਐਸੇ ਵੀ ਦੇਖਿਆ ਕਿ ਜਿੱਥੇ ਕੋਈ ਗਮ ਦਾ ਮਾਹੌਲ ਵੀ ਹੁੰਦਾ ਆ, ਉੱਥੇ ਵੀ ਚੋਰ ਔਰਤਾਂ ਜਿਹੜੀਆਂ ਆ ਜਾਂ ਕਈ ਵਾਰ ਚੋਰੀ ਕਰਨ ਵਾਲੇ ਜਿਹੜੇ ਆ ਔਰਤ ਜਾਂ ਮਰਦ ਜਿਹੜੇ ਹੈਗੇ ਆ, ਉਹ ਇਸ ਤਾਕ ਦੇ ਵਿੱਚ ਹੀ ਰਹਿੰਦੇ ਆ ਕਿ ਭਾਈ ਅਸੀਂ ਚੋਰੀ ਕਰਨੀ ਹੀ ਹੈ। ਉਹਨਾਂ ਦੀ ਖੂਨ ਪਸੀਨੇ ਦੀ ਕਮਾਈ ਜਿਹੜੀ ਆ ਇੱਕ ਮਿੰਟਾਂ ਦੇ ਵਿੱਚ ਜਿਹੜੀ ਆ ਉਹ ਚੋਰੀ ਕਰਕੇ ਫਰਾਰ ਹੋ ਜਾਂਦੇ ਹੈਗੇ ਆ। ਤੇ ਜਿਹੜਾ ਖੁਸ਼ੀਆਂ ਹੁੰਦੀਆਂ ਆ, ਹੁਣ ਦੇਖੋ ਵਿਆਹ ਦਾ ਮਾਹੌਲ ਸੀ, ਕਿੰਨੇ ਖੁਸ਼ ਸੀਗੇ, ਪਤਾ ਨਹੀਂ ਉਹਨਾਂ ਨੇ ਸੈੱਟ ਇਹ ਪਾਈ ਪਾਈ ਜੋੜ ਕੇ ਕਿਸ ਤਰ੍ਹਾਂ ਬਣਾਇਆ ਹੋਏਗਾ। ਕੋਈ ਢਾਈ ਲੱਖ ਰੁਪਇਆ ਥੋੜ੍ਹਾ ਨਹੀਂ ਹੁੰਦਾ ਹੈਗਾ ਆ। ਪਰ ਚਲੋ ਢਾਈ ਲੱਖ ਰੁਪਏ ਦੀ ਗੱਲ ਤੇ ਇੱਕ ਵੱਖਰੀ ਹੈਗੀ ਆ, ਉਹਨਾਂ ਨੇ ਉਹ ਬਣਾ ਲੈਂਦੇ ਆ, ਬਣਾ ਲਿਆ ਉਹਨਾਂ ਨੇ।
ਪਰ ਉਸ ਵਕਤ ਉਹਨਾਂ ਦੇ ਦਿਲ ਦੇ ਉੱਪਰ ਕੀ ਬੀਤੀ ਹੋਏਗੀ, ਕਿੰਨਾ ਧੱਕਾ ਲੱਗਾ ਹੋਏਗਾ, ਕਿੰਨੀ ਸੱਟ ਲੱਗੀ ਹੋਏਗੀ, ਜੋ ਰੀਝਾਂ ਦੇ ਨਾਲ, ਚਾਵਾਂ ਦੇ ਨਾਲ ਉਹਨਾਂ ਨੇ ਸੈੱਟ ਦੀ ਡਿਜ਼ਾਈਨਿੰਗ ਕਰਕੇ ਜਿਹੜਾ ਆ ਕਿ ਉਸ ਵਕਤ ਜਿਹੜਾ ਆ ਕਿ ਉਹ ਗੁਰਦੀਪ ਕੌਰ ਨੂੰ ਜਿਹੜਾ ਆ ਉਹਨਾਂ ਨੇ ਉੱਥੇ ਸ਼ਗਨ ਵਜੋਂ ਜਿਹੜਾ ਦੇਣਾ ਸੀ। ਤਾਂ ਕਿ ਮਤਲਬ ਪਹਿਲਾਂ ਗੱਲਬਾਤ ਵੀ ਰਿਸ਼ਤੇਦਾਰੀ ਵਿੱਚ ਹੋ ਜਾਂਦੀ ਆ ਕਿ ਆਹ ਸੈੱਟ ਕੁੜੀਏ ਤੇਰੇ ਲਈ ਪਸੰਦ ਕੀਤਾ ਹੈਗਾ, ਉਸ ਕਿੰਨੀ ਸੱਟ ਲੱਗੀ ਹੋਏਗੀ, ਉਹ ਜਿਹੜਾ ਖੁਸ਼ੀ ਦਾ ਮਾਹੌਲ ਸੀਗਾ, ਉਹਨਾਂ ਦੇ ਮਨ ਦੇ ਵਿੱਚ ਕਿੰਨੇ ਬਲਬਲੇ ਉੱਠਦੇ ਹੋਣਗੇ। ਪਰ ਹੁਣ ਜਿੱਥੇ ਉਹ ਵਿਆਹ ਦੀ ਵੀਡੀਓ ਦੇਖਣੀ ਸੀਗੀ, ਕਿਉਂਕਿ ਜਿਹੜਾ ਹਰ ਇੱਕ ਬੰਦਾ ਹੁੰਦਾ ਆ, ਉਹ ਹਰ ਜਿਹੜਾ ਆ ਪਹਿਲੂ ਜਿਹੜਾ ਹੈਗਾ ਆ ਉਹ ਕੈ- ਕੈਮਰੇ ਦੇ ਵਿੱਚ ਕਿ ਕਰਦੇ ਨੇ, ਤਾਂ ਜੋ ਜਿਹੜੀ ਹੈਗੀ ਆ ਕਿ ਜਿਹੜੇ ਨਹੀਂ ਉੱਥੇ ਵਿਆਹ ਦੇ ਵਿੱਚ ਪਹੁੰਚੇ ਜਾਂ ਕਿ ਉਸ ਵੇਲੇ ਆਪੋ ਆਪਣੇ ਇੱਧਰ ਉੱਧਰ ਲੱਗੇ ਹੁੰਦੇ ਆ, ਕਿ ਇੱਕ ਜਗ੍ਹਾ ਬੈਠ ਕੇ ਜਿਹੜੀ ਆ ਕਿ ਉਹ ਵਿਆਹ ਦੀ ਵੀਡੀਓ ਦੇਖ ਸਕਣ ਤੇ ਜਦੋਂ ਵੀ ਪਲ ਸਾਂਝੇ ਕਰਨੇ ਹੋਣ ਖੁਸ਼ੀ ਦੇ, ਉਹ ਵੀਡੀਓ ਨੂੰ ਦੇਖ ਸਕਣ। ਪਰ ਹੁਣ ਉਲਟਾ ਹੋ ਇਹ ਰਿਹਾ ਹੈਗਾ ਕਿ ਉਹ ਬਾਰ-ਬਾਰ ਜਿਹੜੇ ਪਰਿਵਾਰ ਵਾਲੇ ਆ, ਬਾਰ-ਬਾਰ ਜਿਹੜੇ ਆ ਉਸ ਵੀਡੀਓ ਨੂੰ ਦੇਖ ਰਹੇ ਨੇ ਕਿ ਇਹ ਚੋਰ ਔਰਤਾਂ ਕੌਣ ਨੇ, ਉਸ ਦੀ ਪਹਿਚਾਣ ਕਰ ਰਹੇ ਨੇ। ਤੇ ਅਸੀਂ ਵੀ ਆ ਸਕਰੀਨ ਦੇ ਉੱਪਰ ਜਿਹੜੀ ਆ ਕਿ ਉਹ ਵੀਡੀਓ ਚਲਾ ਰਹੇ ਹੈਗੇ ਆ, ਔਰ ਤੁਹਾਨੂੰ ਵੀ ਜੇਕਰ ਕਿਤੇ ਇਹੋ ਜਿਹੇ ਹੁਲੀਏ ਵਾਲੀਆਂ ਕਿਤੇ ਔਰਤਾਂ ਦਿਸਣ ਤਾਂ ਨ- ਨਜ਼ਦੀਕੀ ਥਾਣੇ ਨੂੰ ਫੋਨ ਜ਼ਰੂਰ ਕਰਨ ਕਰ ਲੈਣ। ਤੇ ਆਓ ਦੇਖਦੇ ਹਾਂ Nawanshahr Doaba YouTube channel ਦੇ ਉੱਪਰ ਜਿਹੜਾ ਖੁਸ਼ੀ ਦਾ ਮਾਹੌਲ ਸੀ ਉਹ ਦੁੱਖ ਦੇ ਵਿੱਚ ਉਹ ਕਿਸ ਤਰ੍ਹਾਂ ਗਮ ਦੇ ਵਿੱਚ ਬਦਲਿਆ। ਇਹ ਵੀ ਕਿਹਾ ਜਾ ਰਿਹਾ ਕਿ ਉਹਨਾਂ ਨੇ ਉਸ ਦਿਨ ਕੁਝ ਖਾਧਾ ਪੀਤਾ ਵੀ ਨਹੀਂ ਹੈਗਾ। ਕਹਿਣ ਦਾ ਮਤਲਬ ਹੈਗਾ ਕਿੱਥੇ ਖੁਸ਼ੀ-ਖੁਸ਼ੀ ਜਿਹੜਾ ਵਿਆਹ ਦਾ ਵਿਆਹ ਦਾ ਇੰਜੋਏ ਕਰਨਾ ਸੀਗਾ, ਪਰ ਹੁਣ ਇਸ ਵਕਤ ਫਿਲਹਾਲ ਜਿਹੜੇ ਨੇ ਉਹ ਉਹ ਵੀਡੀਓ ਬਾਰ-ਬਾਰ ਬਾਰ-ਬਾਰ ਖੰਗਾਰ ਰਹੇ ਨੇ। ਅਸੀਂ ਵੀ ਆਪਣੇ ਇਸ ਚੈਨਲ ਤੇ ਚਲਾ ਰਹੇ ਹੈਗੇ ਹਾਂ। ਕਿਸੇ ਨੂੰ ਵੀ ਇਸ ਤਰ੍ਹਾਂ ਦੀਆਂ ਔਰਤਾਂ ਦਾ ਜੇ ਅਗਰ ਪਤਾ ਲੱਗਦਾ ਹੈਗਾ ਆ ਤਾਂ ਸੰਬੰਧਿਤ ਥਾਣੇ ਨੂੰ ਕਿਰਪਾ ਕਰਕੇ ਜਿਹੜਾ ਆ ਉਹ ਫੋਨ ਜ਼ਰੂਰ ਕਰ ਦੇਣ। ਨਾ ਪਤਾ ਤੁਹਾਡਾ ਗੁਪਤ ਰੱਖਿਆ ਜਾਵੇਗਾ। ਸੋ ਕੱਲ੍ਹ ਨੂੰ ਇਹ ਕਿਸੇ ਨਾਲ ਵੀ ਇਸ ਤਰ੍ਹਾਂ ਦੀ ਠੱਗੀ ਮਾਰ ਸਕਦੇ ਨੇ, ਤੁਹਾਡੀ ਖੂਨ ਪਸੀਨੇ ਦੀ ਜਿਹੜੀ ਕੀਤੀ ਹੋਈ ਕਮਾਈ ਹੈਗੀ ਆ ਮਿੰਟਾਂ ਸਕਿੰਟਾਂ ਵਿੱਚ ਲੈ ਕੇ ਫਰਾਰ ਹੋ ਸਕਦੇ ਨੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਡੇ ਤੱਕ ਹਰ ਰਿਪੋਰਟ ਪਹੁੰਚਦੀ ਰਹੇ।
ਚੋਰ ਔਰਤਾਂ, ਸ਼ੱਕੀ ਔਰਤਾਂ ਵੱਲੋਂ ਅਪਰਾਧੀ ਔਰਤਾਂ ਵੱਲੋਂ ਰੰਗ ਵਿੱਚ ਭੰਗ ਪਾਇਆ ਗਿਆ।
ਕੋਈ ਹੋਰ ਤਾਂ ਨਹੀਂ ਉਹਨਾਂ ਦਾ ਸਿਲੰਡਰ ਚਲਾਉਂਦਾ?
ਨਹੀਂ, ਉਹੀ ਹੋਈ
ਕਿੰਨੀ ਦੇਰ ਦੀ ਹੋ ਗਈ? ਅੱਠ ਠੀਕ ਹੈ, ਨਹੀਂ ਤਾਂ ਚਾਹੀਦੀ ਹੈ।
ਇਹ ਹੋਈ ਨਹੀਂ, ਗੇਟ ਦੇ ਕੋਲੇ ਖੜੀ ਰਹੀ ਆ।
ਪਰ ਫੇਸ ਦਿਖਦਾ ਇਹਦਾ। ਮੈਂ ਫੇਰ ਇਹਨਾਂ ਦੀ ਹੁਣ ਦੇਖੀ, ਹੁਣ ਇੱਥੇ ਦਿਖਣੀ ਆ, ਹੁਣ ਇਹ ਨਾ ਦਿਖਣੀ ਆ।
ਹੁਣ ਇੱਧਰੋਂ ਆ ਦੇਖੀਏ, ਹੁਣ ਦੇਖੀ ਤੂੰ ਨਿਗਾਹ ਨਾਲ।
ਉਹ ਦੇ, ਉਹ ਦੇ, ਉਹ ਦੇ, ਕਰਤਾ ਕੰਮ, ਕਰਤਾ ਕੰਮ। ਨਹੀਂ ਨਹੀਂ ਨਹੀਂ, ਇੱਥੇ ਨਹੀਂ ਕੀਤਾ।
ਹਜੇ ਕਰਿਆ ਨਹੀਂ।
ਉਹਦਾ ਹੱਥ ਹੱਥ ਰੱਖ ਲਿਆ।
ਨਿਗਰਾਨੀ ਅੱਖ ਦੇਖੀ। ਉਹ ਦੇ ਉਹ ਦੇ ਉਹ ਦੇ, ਉਹ ਦੇ, ਦੇਖੀ ਜਾਈ ਹੁਣ, ਉਹ ਦੇ ਹੁਣ ਇਹਨੇ ਘੁੰਮ ਕੇ ਨਾ ਇੱਧਰੋਂ ਆਉਣਾ।
ਉਹ ਤਾਇਆ। ਦੇਖਦੀ ਆ।
ਆਉਣੇ ਨਾ ਉੱਥੇ।
ਤਾਇਆ ਨਾਲ ਆ ਗਿਆ, ਤਾਇਆ ਨਾਲ ਆ ਗਿਆ।
ਆਉਣੇ ਉੱਥੇ ਬਲੇਡ।
ਨਹੀਂ, ਉਹ ਭੈਣ ਨੇ ਉਹ ਦਿੱਤਾ ਮੋਹਰੇ, ਉਹ ਦੇ ਉਹਨੇ ਕੰਮ ਕਰ ਦਿੱਤਾ।
ਨਹੀਂ ਕੀਤਾ।
ਬਲੇਡ ਫੇਰਿਆ ਉਹਨੇ।
ਬਲੇਡ ਫੇਰਿਆ, ਉਹ ਕੰਮ ਉਦੋਂ ਵੀ ਹੋ ਜਾਣਾ ਸੀ ਕਿਉਂਕਿ ਤਾਇਆ ਪਿੱਛੇ ਨਿਕਲਿਆ ਆ।
ਇਹ ਵੀ ਜਦ ਤੁਸੀਂ ਉਧਰੋਂ ਅੰਦਰ ਵੜਨ ਲੱਗੇ ਉਦੋਂ ਕੰਮ ਕਰਿਆ ਨੇ ਇਹਨੇ, ਮੇਰਾ ਵੀ ਕਰ ਦੇਣਾ ਸੀਗਾ ਕੱਲ ਕੰਮ।
ਮੈਂ ਉਹ ਸਮਾਨ ਚਕਾਉਣ ਲੱਗ ਪਈ।
ਨਹੀਂ, ਸ਼ਾਂਤੀ ਕਰ।
ਹੁਣ ਇੱਥੇ ਉਹ ਦੇ ਉਹਦੇ ਹੁਣ ਗੁਲਾਬੀ ਸੂਟ ਵਾਲੀ ਉਹ ਦੋਏ ਖੜੀਆਂ।
ਤਿੰਨੇ ਖੜੀਆਂ।
ਤਿੰਨੇ ਹੀ ਆ ਗਈਆਂ।
ਅਸੀਂ ਨਾ ਮੁੰਡੇ ਵਾਲਿਆਂ ਕਰਕੇ ਸਮਝੇ ਆ, ਹੁਣ ਇੱਥੇ
ਉਹਦੇ ਲਈ ਪੀ ਨੇ ਕਿਤੇ ਸਾਸੂ ਜਾਮ ਫਿੱਕਾ ਜਾਮ ਕਿਤੇ ਪਾਇਆ ਆ।
ਹੁਣ ਇੱਥੇ ਆ ਕੇ ਲਾਈਟ ਧੁੰਦਲਾ ਪੈ ਗਿਆ
ਇਹ ਗਈਆਂ। ਤੇ। ਉਹਦੇ ਉਹਦੇ ਸੂਟ ਦੇ ਲੈ ਕਿੱਦਾਂ ਪਾਇਓ, ਕਿੰਨੇ ਉੱਥੇ ਨੂੰ ਖੜੀਆਂ ਉਹਦੇ
ਉਹ ਤੇ ਖੜੀਆਂ।
ਉਹ ਤਿੰਨੇ ਖੜੀਆਂ।
ਪਿੰਕ ਪਿੰਕ।
ਹੁਣ ਲਾਈਵ ਵਾਲਾ ਅੰਦਰ।
ਉਹਦੇ ਨਾਲ ਇਹੀ ਨਾਲ ਘੁੰਮਦੀਆਂ।
ਆ ਦੇਖ। ਆ ਦੇਖ, ਆ ਜਾਣ ਜਾਣ ਕੇ ਵਿੱਚ ਫਸਦੀਆਂ।
ਹਾਂ, ਆਦੇ ਨਾਲ ਨਾਲ।
ਇੱਕ ਇੱਕ ਮੋਹਰੇ ਹੋ ਗਈ, ਇੱਕ ਪਿੱਛੇ ਹੋ ਗਈ।
ਪਿੱਛੇ ਹੋ ਗਈ, ਹਾਂ। ਉਹ ਦੇਖੋ, ਪਰਲੇ ਪਾਸੇ ਨਾਲ ਖੜੀ ਆ।
ਗੱਬੇ ਤੁਹਾਡੀ ਮੰਮੀ ਖੜੀ ਆ ਨਾ।
ਆਹ ਦੇਖ, ਉਹਦੇ ਨਾਲ ਹੀ ਹੋਈ ਜਾਂਦੀ ਤੇਰੀ ਮੰਮੀ ਦੇ। ਆਹ ਫਰੋਜੀ ਚੁੰਨੀ ਵਾਲੀ, ਲਾਲ ਕੋਟੀ ਵਾਲੀ ਤੇਰੀ ਮੰਮੀ ਦੇ ਨਾਲ।
ਆਂ ਦੇ ਆਂ ਦੇ ਆਂ ਦੇ ਕੱਢਦੀ ਪਈ ਆਂ ਦੇ।
ਇਹਨੇ ਕੰਮ ਕੀਤਾ।
ਇਹਨੇ ਕੀਤਾ।
ਆਂ ਦੇ ਕੱਢਦੀ ਪਈ ਆ।
ਇਹਨੇ ਜਦੋਂ ਮੁੜਨਾ ਨਾ, ਫੇਰ ਦਾ ਚਿਹਰਾ ਜਿਹਾ ਆਉਣਾ, ਦੇਖਿਓ। ਫੇਰ ਪ੍ਰੀਤ ਉੱਥੇ ਜਦੋਂ ਇੱਧਰ ਨੂੰ ਮੁੜ ਗਈ, ਉਦੋਂ ਉੱਥੇ ਕੇ ਉੱਥੇ ਕੇ ਰੋਕ ਲਈ ਹਨਾ।
ਹੱਦ ਹੋ ਗਈ ਤੀਵੀਂ ਵਾਲੀ ਹੈ।
ਤੇ ਹੁਣ ਅਸੀਂ ਤਾਂ ਇਹੀ ਸਮਝਦੇ ਵੀ ਤੁਹਾਡੇ ਨਾਲ
ਆਪਾਂ ਕਿਸੇ ਹੋਰ ਤੇ ਚੈੱਕ ਕਰੀ ਜਾਂਦੇ, ਬੰਦਾ ਕੋਈ ਹੋਰ ਨਿਕਲਿਆ।
ਅਸੀਂ ਬੰਦੇ ਆਪਣੇ
ਹੁਣ ਕਹਾਂ ਤੋਂ ਦੱਸਿਆ ਕਰਾਂਗੇ ਸੈਕਟਰੀ ਸਾਹਿਬ ਕੋਈ ਪਰਿਵਾਰਾਂ ਨੂੰ ਬੇਨਤੀ ਕਰਿਆ ਕਰਾਂਗੇ ਕੋਈ ਨਾ
ਵੀ ਆਪਣਾ ਆਪਣਾ ਪਛਾਣੋ।
ਆਂ ਦੇ ਆਂ ਦੇ ਆਂ ਦੇ ਆਂ ਦੇ।
ਖਿੱਚੋ ਤਿੰਨਾਂ ਦੀ, ਖਿੱਚੋ ਤਿੰਨਾਂ ਦੀ।
ਹੂੰ, ਇਹਦੀ ਵੀ ਕਰ ਲੈ ਪਹਿਲਾਂ ਇੱਕ ਹਾ ਦੇ।
ਕੁੜੀ ਆ ਕੋਈ, ਇਹ ਤਾਂ ਕੁੜੀ ਆ ਨਾਲ। ਫੋਨ ਵੀ ਉੱਥੇ ਦਾ।
ਹੁਣ ਏਦਾਂ ਇਹਦੀ ਵੀਡੀਓ ਸਾਫ਼ ਵੀ ਨਹੀਂ ਆਂਦੀ ਪਈ ਨਾ।
ਹੂੰ ਕਿਹਾ ਇਹਨਾਂ ਨੂੰ ਅਗਲੇ ਦਵੇ।
ਭਾਈ ਸਹੀ ਕਰੋ, ਸਹੀ ਕਰੋ ਭਾਈ, ਵੀਡੀਓ ਸਹੀ ਕਰੋ। ਹਾਂ, ਹੁਣ ਖਿੱਚੋ। ਹੁਣ ਪੁੱਤ ਆਪਣੇ ਫੋਨ ਤੋਂ ਜ਼ੂਮ ਕਰਕੇ ਖਿੱਚ ਲਓ ਇਹਨਾਂ ਦੀ ਵੀਡੀਓ।
ਪਰ ਫੇਰ ਵੀ ਦੀਦੀ ਸਾਫ਼ ਨਹੀਂ ਆਂਦੀ।
ਇਹ ਪਤਾ ਕੀ ਆ, ਇਹਨਾਂ ਦੀ ਫੋਟੋ ਉੱਥੇ ਪੈਲਸ ਤੇ ਮਾਸੀ ਨੂੰ ਪੁੱਛੋ ਵੀ ਇਹ ਤੁ- ਤੁਹਾਨੂੰ ਰਿਸ਼ਤੇਦਾਰ ਆ ਕੋਈ?
ਨਹੀਂ ਰਿਸ਼ਤੇਦਾਰ।
ਆ ਜਿਹੜੀ ਆ ਬੁਝਾ।
ਇਹਨੇ ਕੱਢਿਆ ਵਾ।
ਐਨੇ ਕੱਢਿਆ।
ਆ ਕੱਢਿਆ ਇਹਨੇ।
ਐਨੇ ਕੱਢਿਆ, ਆਹ ਲਾਲ ਕੋਟੀ ਵਾਲੀ ਨੇ ਕੱਢਿਆ। ਤਿੰਨ ਆ, ਤਿੰਨ ਜਣੀਆਂ ਇਹ। ਤਿੰਨ ਜਣੀਆਂ ਗਰੁੱਪ ਆ।
ਗਰੁੱਪ ਆ ਇਕੱਠਾ ਇਹਨਾਂ ਦਾ।
ਆ ਆ ਦੇਖ।
ਉਹਦੇ ਨਾਲ ਇਹੀ ਨਾਲ ਘੁੰਮਦੀਆਂ।
ਆ
ਆ ਦੇਖ, ਆ ਜਾਣ ਜਾਣ ਕੇ ਵਿੱਚ ਫਸਦੀਆਂ।
ਹਾਂ, ਆਦੇ ਨਾਲ ਨਾਲ।
ਇੱਕ ਇੱਕ ਮੋਹਰੇ ਹੋ ਗਈ, ਇੱਕ ਪਿੱਛੇ ਹੋ ਗਈ।
ਪਿੱਛੇ ਹੋ ਗਈ, ਹਾਂ। ਉਹ ਦੇਖੋ, ਪਰਲੇ ਪਾਸੇ ਨਾਲ ਖੜੀ ਆ।
ਗੱਬੇ ਤੁਹਾਡੀ ਮੰਮੀ ਖੜੀ ਆ ਨਾ।
ਆਹ ਦੇਖ, ਉਹਦੇ ਨਾਲ ਹੀ ਹੋਈ ਜਾਂਦੀ ਤੇਰੀ ਮੰਮੀ ਦੇ। ਆਹ ਫਰੋਜੀ ਚੁੰਨੀ ਵਾਲੀ, ਲਾਲ ਕੋਟੀ ਵਾਲੀ ਤੇਰੀ ਮੰਮੀ ਦੇ ਨਾਲ।
ਆਂ ਦੇ ਆਂ ਦੇ ਆਂ ਦੇ ਕੱਢਦੀ ਪਈ ਆਂ ਦੇ।
ਇਹਨੇ ਕੰਮ ਕੀਤਾ।
ਇਹਨੇ ਕੀਤਾ।
ਆਂ ਦੇ ਕੱਢਦੀ ਪਈ ਆ।
ਇਹਨੇ ਜਦੋਂ ਮੁੜਨਾ ਨਾ, ਫੇਰ ਦਾ ਚਿਹਰਾ ਜਿਹਾ ਆਉਣਾ, ਦੇਖਿਓ। ਫੇਰ ਪ੍ਰੀਤ ਉੱਥੇ ਜਦੋਂ ਇੱਧਰ ਨੂੰ ਮੁੜ ਗਈ, ਉਦੋਂ ਉੱਥੇ ਕੇ ਉੱਥੇ ਕੇ ਰੋਕ ਲਈ ਹਨਾ।
ਹੱਦ ਹੋ ਗਈ ਤੀਵੀਂ ਵਾਲੀ ਹੈ।
ਤੇ ਹੁਣ ਅਸੀਂ ਤਾਂ ਇਹੀ ਸਮਝਦੇ ਵੀ ਤੁਹਾਡੇ ਨਾਲ
ਆਪਾਂ ਕਿਸੇ ਹੋਰ ਤੇ ਚੈੱਕ ਕਰੀ ਜਾਂਦੇ, ਬੰਦਾ ਕੋਈ ਹੋਰ ਨਿਕਲਿਆ।
ਅਸੀਂ ਬੰਦੇ ਆਪਣੇ
ਹੁਣ ਕਹਾਂ ਤੋਂ ਦੱਸਿਆ ਕਰਾਂਗੇ ਸੈਕਟਰੀ ਸਾਹਿਬ ਕੋਈ ਪਰਿਵਾਰਾਂ ਨੂੰ ਬੇਨਤੀ ਕਰਿਆ ਕਰਾਂਗੇ ਕੋਈ ਨਾ
ਉਹੀ ਗੱਲ ਹੈ।
ਵੀ ਆਪਣਾ ਆਪਣਾ ਪਛਾਣੋ।
ਆਂ ਦੇ ਆਂ ਦੇ ਆਂ ਦੇ ਆਂ ਦੇ।
ਖਿੱਚੋ ਤਿੰਨਾਂ ਦੀ, ਖਿੱਚੋ ਤਿੰਨਾਂ ਦੀ।
ਹੂੰ, ਇਹਦੀ ਵੀ ਕਰ ਲੈ ਪਹਿਲਾਂ ਇੱਕ ਹਾ ਦੇ।
ਕੁੜੀ ਆ ਕੋਈ, ਇਹ ਤਾਂ ਕੁੜੀ ਆ ਨਾਲ। ਫੋਨ ਵੀ ਉੱਥੇ ਦਾ।
ਹੁਣ ਏਦਾਂ ਇਹਦੀ ਵੀਡੀਓ ਸਾਫ਼ ਵੀ ਨਹੀਂ ਆਂਦੀ ਪਈ ਨਾ।
ਹੂੰ ਕਿਹਾ ਇਹਨਾਂ ਨੂੰ ਅਗਲੇ ਦਵੇ।
ਭਾਈ ਸਹੀ ਕਰੋ, ਸਹੀ ਕਰੋ ਭਾਈ, ਵੀਡੀਓ ਸਹੀ ਕਰੋ। ਹਾਂ, ਹੁਣ ਖਿੱਚੋ। ਹੁਣ ਪੁੱਤ ਆਪਣੇ ਫੋਨ ਤੋਂ ਜ਼ੂਮ ਕਰਕੇ ਖਿੱਚ ਲਓ ਇਹਨਾਂ ਦੀ ਵੀਡੀਓ।
ਪਰ ਫੇਰ ਵੀ ਦੀਦੀ ਸਾਫ਼ ਨਹੀਂ ਆਂਦੀ।
ਇਹ ਪਤਾ ਕੀ ਆ, ਇਹਨਾਂ ਦੀ ਫੋਟੋ ਉੱਥੇ ਪੈਲਸ ਤੋਂ ਮਾਸੀ ਨੂੰ ਪੁੱਛੋ ਵੀ ਇਹ ਤੁ- ਤੁਹਾਨੂੰ ਰਿਸ਼ਤੇਦਾਰ ਆ ਕੋਈ?
ਨਹੀਂ ਰਿਸ਼ਤੇਦਾਰ।
ਆ ਜਿਹੜੀ ਆ ਬੁਝਾ
ਇਹਨੇ ਕੱਢਿਆ ਵਾ।
ਐਨੇ ਕੱਢਿਆ।
ਆ ਕੱਢਿਆ ਇਹਨੇ।
ਐਨੇ ਕੱਢਿਆ, ਆ ਲਾਲ ਕੁੱਟੀ ਵਾਲੀ ਨੇ ਕੱਢਿਆ। ਤਿੰਨ ਆ, ਤਿੰਨ ਜਣੀਆਂ ਇਹ।
ਤਿੰਨ ਜਣੇ।
ਤਿੰਨ ਜਣੀਆਂ ਗਰੁੱਪ ਆ।
ਗਰੁੱਪ ਆ ਇਕੱਠਾ ਇਹਨਾਂ ਦਾ।
ਸਾਡੇ ਤੋਂ ਪਹਿਲਾਂ।
ਅੰਕਲ ਜੀ, ਕੀ ਘਟਨਾ ਹੋਈ ਹੈ ਜੀ ਇਹ?
ਇਹ ਘਟਨਾ ਪੱਚੀ ਇੱਕ ਪੱਚੀ ਨੂੰ ਮੇਰੀ ਭਤੀਜੀ ਦਾ ਰਾਇਲ ਪੈਲੇਸ ਵਿੱਚ ਵਿਆਹ ਸੀ।
ਨਵੇਂ ਸ਼ਹਿਰ।
ਨਵਾਂ ਸ਼ਹਿਰ। ਤੇ ਬਾਕੀ ਅੱਜ ਅਸੀਂ ਉੱਥੋਂ ਆਨੰਦ ਕਾਰਜ ਲਈ ਕਿਤੇ ਧਰਮ ਸਥਾਨ ਤੇ ਗਏ ਹਾਂ। ਉੱਥੇ ਅਸੀਂ ਆਪਣੀ ਸ਼ਗਨ ਦੀ ਰਸਮ ਕਰਨ ਵਾਸਤੇ ਸਾਰੇ ਇਕੱਠੇ ਹੋਏ ਸੀ। ਉਹ ਇਕੱਠੇ ਹੋਣ ਦੇ ਵਿੱਚ ਜੋ ਬੈਗ ਸੀ ਮੇਰੀ ਭੈਣ ਕੋਲ ਸੀਗਾ। ਉਹ ਭੈਣ ਦੇ ਬੈਗ ਦੇ ਵਿੱਚ ਅਣਪਛਾਤੀਆਂ ਤਿੰਨ ਜਨਾਨੀਆਂ ਆਈਆਂ, ਜਿਨ੍ਹਾਂ ਨੇ ਉਹ ਦੋ ਸਾਈਡਾਂ ਤੇ ਖੜ੍ਹੀਆਂ, ਇੱਕ ਉੱਧਰ ਇੱਕ ਉੱਧਰ, ਤੇ ਤੀਜੀ ਨੇ ਪਿੱਛੋਂ ਬਲੇਡ ਮਾਰ ਕੇ ਜੋ ਕਿੱਟੀ ਸੈੱਟ ਗਹਿਣੇ ਦਾ ਸੀਗਾ ਉਹ ਲੈ ਕੇ ਫਰਾਰ ਹੋ ਗਈ। ਉਹਦੇ ਮਗਰੇ ਹੀ ਜਿਹੜੀਆਂ ਦੋ ਜਨਾਨੀਆਂ ਉਹ ਵੀ ਸੀ, ਉਹ ਵੀ ਮਗਰੇ ਹੀ ਫਰਾਰ ਹੋ ਗਈਆਂ। ਸੋਨਾ ਸਾਡਾ ਪਿੰਡ ਆ। ਜਦ ਵਿਆਹ ਦੇ ਵਿੱਚ ਗਏ, ਸਾਡਾ ਜੋ ਵੀ ਖੁਸ਼ੀਆਂ ਸੀਗੀਆਂ ਉਹ ਯਕਦਮ ਹੀ ਸਾਰੀਆਂ ਖਤਮ ਹੋ ਗਈਆਂ। ਇਸ ਕਰਕੇ ਸਾਡੇ ਮਨ ਦੇ ਵਿੱਚ ਥੋੜ੍ਹਾ ਜਿਹਾ ਪੈ ਪੈ ਗਿਆ ਵੀ ਜਿਹੜਾ ਇਹ ਅਸੀਂ ਇੰਨਾ ਮਿਹਨਤ ਦੇ ਨਾਲ ਕਿੱਟੀ ਸੈੱਟ ਬਣਾ ਕੇ ਆਪਣੀ ਭਤੀਜੀ ਨੂੰ ਪਾਉਣਾ ਸੀ, ਉਹ ਸਾਡਾ ਇੱਦਾਂ ਹੀ ਰਹਿ ਗਿਆ। ਇਸ ਕਰਕੇ ਸਾਡਾ ਇਹ ਸਾਰਾ ਕੰਮ ਹੈਂ?
ਕੀਮਤ ਕਿੰਨੀ ਸੀ ਜੀ ਗਹਿਣਿਆਂ ਦੀ ਕੀਮਤ ਕਿੰਨੀ ਸੀ?
ਗਹਿ- ਗਹਿਣਿਆਂ ਦੇ ਵਿੱਚ
ਕੀਮਤ ਅਮਾਉਂਟ ਕਿੰਨੀ ਸੀ?
ਅਮਾਉਂਟ
ਅਮਾਉਂਟ ਲਗਭਗ ਢਾਈ ਕੁ ਲੱਖ ਰੁਪਈਏ ਦਾ ਪੂਰਾ ਅਮਾਉਂਟ ਸੀਗੀ ਉਹਦੀ। ਬਕਾਇਦਾ ਬਿੱਲ ਸਾਡੇ ਕੋਲ ਉਹਦਾ ਹੈਗਾ। ਪਰ ਇਹ ਜ਼ਰੂਰ ਆ ਵੀ ਸਾਰੇ ਹਰ ਇੱਕ ਇਨਸਾਨ ਨੂੰ ਅਸੀਂ ਇਹੀ ਗੱਲ ਕਰਦੇ ਹਾਂ ਕਿ ਇਹ ਜੋ ਕੰਮ ਵਿਆਹਾਂ ਸ਼ਾਦੀਆਂ ਦੇ ਵਿੱਚ ਹੋ ਰਿਹਾ, ਇਹ ਗਲਤ ਹੋ ਰਿਹਾ। ਇਸ ਕਰਕੇ ਆਪ ਹੀ ਖੁਦ ਇਸ ਕੰਮਾਂ ਦੇ ਵਿੱਚ ਚੋਰਾਂ ਨੂੰ ਫੜਨ ਲਈ ਥੋੜ੍ਹਾ ਜਿਹਾ ਅਟਲ ਰਹੋ ਕਿ ਗਾਹਾਂ ਕਿਸੇ ਹੋਰ ਦਾ ਇਹੋ ਜਿਹਾ ਨੁਕਸਾਨ ਨਾ ਹੋਵੇ।
ਸੀਸੀਟੀਵੀ 'ਚ ਫੋਟੋ ਆ ਰਹੀ ਹੈ ਜੀ ਜਿਨ੍ਹਾਂ ਨੇ ਚੋਰੀ?
ਉਹਦੇ ਵਿੱਚ ਜੋ ਲੇਡੀਜ਼ ਤਿੰਨ ਸੀਗੀਆਂ, ਉਹਨਾਂ ਦੇ ਵਿੱਚੋਂ ਇੱਕ ਜਨਾਨੀ ਬਕਾਇਦਾ ਜੋ ਸਾਡੀ ਭੈਣ ਦਾ ਬੈਗ ਪਿੱਛੋਂ ਪਰਸ ਕੱਟ ਰਹੀ ਸੀ, ਉਹਦੇ ਵਿੱਚ ਬਕਾਇਦਾ ਉਹਦੀ ਫੋਟੋ ਆਈ ਹੋਈ ਆ। ਜੇ ਕਿਸੇ ਬੰਦੇ ਨੂੰ ਉਹ ਫੋਟੋ ਦੀ ਪਛਾਣ ਹੈ ਤਾਂ ਉਹ ਸਾਨੂੰ ਜਲਦੀ ਤੋਂ ਜਲਦੀ ਖਬਰ ਕਰੋ।
ਪੁਲਿਸ ਦਰਖਾਸਤ ਦਿੱਤੀ ਹੈ ਤੁਸੀਂ? ਦਰਖਾਸਤ ਦਿੱਤੀ ਹੈ ਜੀ ਪੁਲਿਸ?
ਅਸੀਂ ਥਾਣਾ ਸਿਟੀ ਨਵਾਂ ਸ਼ਹਿਰ ਵਿਖੇ ਦਰਖਾਸਤ ਵੀ ਦਿੱਤੀ ਹੋਈ ਆ। ਬਾਕੀ ਪੁਲਿਸ ਵੀ ਉਹਦਾ ਜੋ ਵੀ ਇਨਕੁਆਇਰੀ ਕਰ ਰਹੀ ਆ ਵੱਧ ਤੋਂ ਵੱਧ, ਤੇ ਬਾਕੀ ਹੋਰ ਵੀ ਸਾਡਾ ਪ੍ਰਸ਼ਾਸਨ ਜਿਹੜਾ ਵੀ ਹੈਗਾ ਉਹ ਨਵਾਂ ਸ਼ਹਿਰ ਦੇ ਵਿੱਚ ਸਾਰੀ ਦੇਖ ਰੇਖ ਕਰ ਰਿਹਾ ਹੈ। ਇਸ ਕਰਕੇ ਸਾਡਾ ਜਿੰਨਾ ਵੀ ਨੁਕਸਾਨ ਹੋਇਆ, ਪਰ ਹੁਣ ਜੋ ਹੋਣਾ ਸੀ ਉਹ ਤਾਂ ਹੋ ਗਿਆ। ਬਾਕੀ ਹੁਣ ਜੋ ਇਨਕੁਆਇਰੀ ਚੱਲ ਰਹੀ ਹੈ ਉਹਦੇ ਮੁਤਾਬਕ ਜੋ ਵੀ ਹੋਵੇ ਉਹ ਕੀਤਾ ਜਾਵੇ।